ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਕਬੱਡੀ ਚੈਨਲ ਤੇ। ਤੇ ਆਓ ਦੋਸਤੋ, ਆਪਾਂ ਦੇਖੀਏ ਅੱਜ ਕਿੱਥੇ ਕਿੱਥੇ ਕਬੱਡੀ ਦੇ ਮੈਚ ਹੋਣਗੇ। ਦੋਸਤੋ, ਅੱਜ ਇੰਗਲੈਂਡ ਅਤੇ ਆਸਟ੍ਰੇਲੀਆ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ 4-5 ਜਗ੍ਹਾ ਤੇ ਮੈਚ ਹੋਣਗੇ, ਸੋ ਉਹਨਾਂ ਬਾਰੇ ਦੇਖਾਂਗੇ। ਆਸਟ੍ਰੇਲੀਆ ਵਿਖੇ ਕੱਲ੍ਹ ਵੀ ਮੈਚ ਹੋਏ ਸੀ ਤੇ ਅੱਜ ਵੀ ਹੋਣਗੇ, ਤੇ ਮੈਚ ਇੰਗਲੈਂਡ ਦੇ ਵਿੱਚ ਵੀ ਹੋਣੇ ਨੇ। ਇੰਗਲੈਂਡ ਦੇ ਵਿੱਚ ਖੁਸ਼ੀ ਦੁੱਗਾਂ ਵਾਲਾ, ਬੂਰੀਆ ਸੀਸਰ, ਫੂਲਾ ਸ਼ੂਸ਼ਕ, ਕੁਲਵਿੰਦਰ ਧਰਮਪੁਰਾ, ਇਹਨਾਂ ਤੋਂ ਇਲਾਵਾ ਹੋਰ ਕਾਫੀ ਸਾਰੇ ਸੁਪਰਸਟਾਰ ਪਹੁੰਚ ਚੁੱਕੇ ਨੇ। ਉੱਥੇ ਹੀ ਆਸਟ੍ਰੇਲੀਆ ਵਿਖੇ ਸੁਲਤਾਨ ਹੋਰੀ ਖੇਡਣਗੇ, ਅੰਬੇ ਹੋਰੀ, ਸੀਲੂ ਹੋਰੀ, ਸ਼ਰਨੇ ਹੋਰੀ। ਸੋ ਇਹ ਆਸਟ੍ਰੇਲੀਆ ਦੀ ਧਰਤੀ ਤੇ ਖੇਡਣਗੇ। ਬਾਕੀ ਦੋਸਤੋ, ਪੰਜਾਬ ਦੇ ਕਬੱਡੀ ਕੱਪਾਂ ਦੀ ਗੱਲ ਕਰੀਏ, ਅੱਜ ਸਭ ਤੋਂ ਪਹਿਲਾਂ ਵਧੀਆ ਕਬੱਡੀ ਕੱਪ ਹੋਵੇਗਾ ਪਿੰਡ ਬੱਟੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ। ਇੱਥੇ ਅੱਜ ਆਲ ਓਪਨ ਦੇ ਚਾਰ ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਜਿਸ ਦੇ ਵਿੱਚ ਮਾਝਾ ਕਬੱਡੀ ਕਲੱਬ ਘਰਿਆਲਾ, ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ ਫਰੰਦੀਪੁਰ, ਮਾਨਕ ਕਬੱਡੀ ਕਲੱਬ ਫਗਵਾੜਾ ਅਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲਾ। ਸੋ ਇੱਥੇ ਅੱਜ ਇਹ ਚਾਰ ਕਲੱਬ ਖੇਡਣਗੇ। ਇਹਨਾਂ ਕਲੱਬਾਂ ਦੇ ਲਈ ਪਹਿਲਾ ਇਨਾਮ ਤੇ 81,000, ਦੂਜਾ ਇਨਾਮ 71,000, ਬੈਸਟਾਂ ਨੂੰ 11-11 ਹਜ਼ਾਰ ਰੁਪਏ ਦਿੱਤਾ ਜਾਵੇਗਾ। ਤੇ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ ਪੰਜਾਬ 11 ਤੇ। ਉਸ ਤੋਂ ਅੱਗੇ ਦੋਸਤੋ, ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਬੱਲਾ ਵਿਖੇ, ਜਿੱਥੇ ਕਿ ਅੱਜ 75 ਕਿਲੋ ਦੇ ਕਲੱਬਾਂ ਦੇ ਮੈਚ ਹੋਣਗੇ। ਇਹਨਾਂ ਕਲੱਬਾਂ ਦੇ ਲਈ ਪਹਿਲਾ ਇਨਾਮ ਤੇ 21,000 ਤੇ ਦੂਜਾ ਇਨਾਮ 15,000। ਬੈਸਟਾਂ ਨੂੰ ਇੱਥੇ ਐਲਈਡੀਆਂ ਦਿੱਤੀਆਂ ਜਾਣਗੀਆਂ। ਉਸ ਤੋਂ ਅੱਗੇ ਬਾਈ ਜੀ, ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਮਾਖਾ, ਜ਼ਿਲ੍ਹਾ ਮਾਨਸਾ ਵਿਖੇ। ਇੱਥੇ ਅੱਜ 43 ਕਿਲੋ ਅਤੇ 33 ਕਿਲੋ ਦੇ ਮੈਚ ਹੋਣਗੇ। 33 ਕਿਲੋ ਦੇ ਵਿੱਚ ਇੱਕ ਪਲੇਅਰ ਬਾਹਰੋਂ ਖੇਡ ਸਕਦਾ ਹੈ, 43 ਕਿਲੋ ਨਿਰੋਲ ਹੋਵੇਗੀ। 43 ਕਿਲੋ ਦੇ ਲਈ ਪਹਿਲਾ ਇਨਾਮ ਤੇ 5100, ਦੂਜਾ ਇਨਾਮ 4100। ਉੱਥੇ ਹੀ 33 ਕਿਲੋ ਦੇ ਲਈ ਪਹਿਲਾ ਇਨਾਮ ਤੇ 4100 ਤੇ ਦੂਜਾ ਇਨਾਮ ਤੇ 3100 ਰੁਪਏ ਰੱਖਿਆ ਗਿਆ ਹੈ। ਉਸ ਤੋਂ ਅੱਗੇ ਬਾਈ ਜੀ, ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਕੁੱਤੇਵਾਲ ਵਿਖੇ। ਇੱਥੇ ਵੀ ਅੱਜ ਓਪਨ ਕਬੱਡੀ ਦੇ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਨੇ। ਬਾਕੀ ਦੋਸਤੋ, ਇਨਾਮ ਵਗੈਰਾ ਇਹਨਾਂ ਨੇ ਮੈਂਸ਼ਨ ਕੀਤੇ ਨਹੀਂ। ਨੀਚੇ ਇਹਨਾਂ ਦੇ ਫੋਨ ਨੰਬਰ ਦਿੱਤੇ ਗਏ ਨੇ, ਜਿਸ ਵੀਰ ਭਾਈ ਨੇ ਇੱਥੇ ਖੇਡਣ ਜਾਣਾ ਹੈ, ਤੁਸੀਂ ਇਹਨਾਂ ਨੰਬਰਾਂ ਉੱਪਰ ਸੰਪਰਕ ਕਰ ਸਕਦੇ ਹੋ। ਤਾਂ ਇਹ ਸੀ ਦੋਸਤੋ ਅੱਜ ਹੋਣ ਵਾਲੇ ਕੁਝ ਕਬੱਡੀ ਦੇ ਮੈਚ। ਬਾਕੀ ਬਾਈ ਜੀ, ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਨਾਲੇ ਆਉਣ ਵਾਲੀ ਕਬੱਡੀ ਕੱਪਾਂ ਦੀ ਜਾਣਕਾਰੀ ਦੇ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।